11 ਗੱਲਾਂ ਦੱਸਣਗੀਆਂ ਕਿ ਕੌਣ ਤੁਹਾਡੇ ਤੋਂ ਖਾਰ ਖਾਂਦਾ। ਸੱਚਾਈ ਸੁਣ ਕੇ ਹੈਰਾਨ ਹੋ ਜਾਓਗੇ ਕਿ ਤੁਹਾਡੇ ਆਸ-ਪਾਸ ਕੋਈ ਅਜਿਹਾ ਇਨਸਾਨ ਆ ਜੋ ਤੁਹਾਡੇ ਮੂੰਹ ਤੇ ਤਾਂ ਮਿੱਠਾ ਬੋਲਦਾ, ਪਰ ਅੰਦਰੋਂ ਤੁਹਾਡੀ ਸਫਲਤਾ ਤੋਂ ਸੜਦੇ ਨੇ। ਸੱਚ ਦੱਸਾਂ ਕਿ ਅਜਿਹੇ ਲੋਕ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ। ਅੱਜ ਮੈਂ ਤੁਹਾਨੂੰ ਉਹ 11 ਪੱਕੀਆਂ ਨਿਸ਼ਾਨੀਆਂ ਦੱਸੂੰਗਾ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਪੱਕਾ ਪਛਾਣ ਜਾਓਗੇ ਕਿ ਤੁਹਾਡੇ ਤੋਂ ਖਾਰ ਕੌਣ ਖਾਂਦਾ। ਇਹ ਸੱਚਾਈ ਸੁਣ ਕੇ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ। ਇਸ ਵੀਡੀਓ ਨੂੰ ਪੂਰਾ ਦੇਖਣਾ, ਇਹ ਸਿਰਫ ਜਾਣਕਾਰੀ ਨਹੀਂ, ਇਹ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਹੋ ਸਕਦਾ। ਆਓ ਸ਼ੁਰੂ ਕਰਦੇ ਹਾਂ। ਤੁਸੀਂ ਦੇਖਿਆ ਹੋਣਾ, ਕਈ ਵਾਰ ਅਸੀਂ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹਾਂ, ਪਰ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਉਹ ਸਾਡੀ ਖੁਸ਼ੀ ਤੋਂ ਸੜਦੇ ਨੇ। ਇਸ ਨਾਲ ਸਾਡੇ ਮਨ ਤੇ ਬਹੁਤ ਬੋਝ ਪੈਂਦਾ, ਕਿਉਂਕਿ ਅਸੀਂ ਗਲਤ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਦੇ ਰਹੇ ਹੁੰਨੇ ਆ। ਇਸ ਲਈ ਅੱਜ ਅਸੀਂ ਸਿਰਫ ਗੱਲਾਂ ਨਹੀਂ ਕਰਾਂਗੇ, ਸਗੋਂ ਇਹ ਵੀ ਸਿੱਖਾਂਗੇ ਵੀ ਕਿਵੇਂ ਇਹਨਾਂ ਨਾਲ ਨਜਿੱਠਣਾ ਹੈ। ਇਹ 11 ਨੁਕਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਫਿਲਟਰ ਦਾ ਕੰਮ ਕਰਨਗੇ। ਤੁਸੀਂ ਫੈਸਲਾ ਕਰ ਸਕੋਗੇ ਵੀ ਕਿਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖਣਾ ਅਤੇ ਕਿਸ ਨੂੰ ਬਾਹਰ ਕੱਢਣਾ। ਤੇ ਹਾਂ, ਵੀਡੀਓ ਦੇ ਅੰਤ ਦੇ ਵਿੱਚ ਮੈਂ ਤੁਹਾਨੂੰ ਇੱਕ ਸ਼ਕਤੀਸ਼ਾਲੀ ਰਾਜ਼ ਦੱਸੂੰਗਾ ਕਿ ਅਜਿਹੇ ਲੋਕਾਂ ਦੀ ਖਾਰ ਨੂੰ ਆਪਣੀ ਤਰੱਕੀ ਦੀ ਤਾਕਤ ਕਿਵੇਂ ਬਣਾਉਣਾ। ਨਿਸ਼ਾਨੀ ਨੰਬਰ 1, ਨਕਲੀ ਤਾਰੀਫ ਅਤੇ ਨੀਵਾਂ ਦਿਖਾਉਣਾ। ਸਭ ਤੋਂ ਪਹਿਲੀ ਅਤੇ ਸਭ ਤੋਂ ਆਮ ਨਿਸ਼ਾਨੀ ਆ ਨਕਲੀ ਤਾਰੀਫ। ਇੰਗਲਿਸ਼ ਦੇ ਵਿੱਚ ਇਸ ਨੂੰ ਬੈਕਹੈਂਡਡ ਕੰਪਲੀਮੈਂਟ ਵੀ ਕਹਿੰਦੇ ਨੇ। ਖਾਰ ਖਾਣ ਵਾਲਾ ਇਨਸਾਨ ਤੁਹਾਨੂੰ ਸਿੱਧਾ ਬੁਰਾ ਨਹੀਂ ਕਹੂਗਾ, ਉਹ ਤੁਹਾਨੂੰ ਇੱਕ ਹੱਥ ਨਾਲ ਫੁੱਲ ਦੇਊਗਾ ਤੇ ਦੂਜੇ ਹੱਥ ਨਾਲ ਛੁਰਾ ਮਾਰੂਗਾ। ਉਹ ਕਹੂਗਾ, "ਵਾਹ, ਤੂੰ ਇੰਨੀ ਵਧੀਆ ਕਾਰ ਲੈ ਲਈ, ਮੈਨੂੰ ਨਹੀਂ ਲੱਗਦਾ ਸੀ ਵੀ ਤੇਰੇ ਵਰਗਾ ਬੰਦਾ ਇਹ ਖਰੀਦ ਸਕਦਾ," ਜਾਂ "ਤੇਰਾ ਇਹ ਕੰਮ ਬਹੁਤ ਵਧੀਆ, ਪਰ ਇਸ ਨੂੰ ਹੋਰ ਵਧੀਆ ਬਣਾਉਣ ਲਈ ਤੈਨੂੰ ਫਲਾਣੇ ਬੰਦੇ ਤੋਂ ਸਲਾਹ ਲੈਣੀ ਚਾਹੀਦੀ ਹੈ।" ਧਿਆਨ ਦਿਓ, ਅਸਲ ਦੇ ਵਿੱਚ ਤਾਰੀਫ ਦੇ ਪਿੱਛੇ ਉਹਨਾਂ ਦਾ ਮਕਸਦ ਤੁਹਾਨੂੰ ਖੁਸ਼ ਕਰਨਾ ਨਹੀਂ, ਸਗੋਂ ਤੁਹਾਡੀ ਖੁਸ਼ੀ ਨੂੰ ਘਟਾਉਣਾ ਹੁੰਦਾ। ਉਹ ਤੁਹਾਡੀ ਸਫਲਤਾ ਨੂੰ ਠੀਕ ਤਰ੍ਹਾਂ ਹਾਜ਼ਮ ਨਹੀਂ ਕਰ ਪਾਉਂਦੇ, ਇਸ ਲਈ ਉਹ ਇਸ ਵਿੱਚ ਕੋਈ ਨਾ ਕੋਈ ਕਮੀ ਕੱਢ ਕੇ ਆਪਣੀ ਈਰਖਾ ਨੂੰ ਛੁਪਾਉਂਦੇ ਨੇ। ਇੱਕ ਹੋਰ ਵੱਡਾ ਸਬੂਤ, ਨਕਲੀ ਤਾਰੀਫ ਕਰਦੇ ਸਮੇਂ ਉਹ ਅਕਸਰ ਅੱਖਾਂ ਨਹੀਂ ਮਿਲਾਉਣਗੇ ਜਾਂ ਉਹਨਾਂ ਦੇ ਚਿਹਰੇ ਤੇ ਨਕਲੀ ਮੁਸਕਰਾਹਟ ਹੋਊਗੀ। ਕੀ ਤੁਹਾਡੇ ਨਾਲ ਅਜਿਹਾ ਹੋਇਆ? ਉਸ ਬੰਦੇ ਨੂੰ ਯਾਦ ਕਰੋ ਜਿਸ ਨੇ ਤੁਹਾਡੀ ਤਾਰੀਫ ਤਾਂ ਕੀਤੀ, ਪਰ ਤੁਹਾਡੇ ਮਨ ਨੂੰ ਖੁਸ਼ੀ ਦੀ ਬਜਾਏ ਸ਼ੱਕ ਨਾਲ ਭਰ ਦਿੱਤਾ। ਇਹ ਆ ਸਾਡੀ ਪਹਿਲੀ ਨਿਸ਼ਾਨੀ। ਨਿਸ਼ਾਨੀ ਨੰਬਰ 2, ਸਫਲਤਾ ਤੇ ਚੁੱਪ, ਗਲਤੀ ਤੇ ਜ਼ੋਰ। ਹੁਣ ਆਉਣੇ ਆ ਦੂਜੀ ਸਭ ਤੋਂ ਵੱਡੀ ਨਿਸ਼ਾਨੀ, ਜਿਸ ਨੂੰ ਪਹਿਚਾਣਨਾ ਸਭ ਤੋਂ ਆਸਾਨ ਆ। ਖਾਰ ਖਾਣ ਵਾਲਾ ਇਨਸਾਨ ਤੁਹਾਡੀ ਸਫਲਤਾ ਤੇ ਚੁੱਪ ਰਹੂਗਾ, ਪਰ ਤੁਹਾਡੀ ਛੋਟੀ ਜਿਹੀ ਗਲਤੀ ਨੂੰ ਪਹਾੜ ਬਣਾ ਦੇਊਗਾ। ਮੰਨ ਲਓ ਤੁਸੀਂ ਕੋਈ ਵੱਡਾ ਪ੍ਰੋਜੈਕਟ ਸਫਲਤਾਪੂਰਵਕ ਪੂਰਾ ਕਰਦੇ ਹੋ, ਸਾਰੇ ਲੋਕ ਤੁਹਾਨੂੰ ਵਧਾਈ ਦਿੰਦੇ ਨੇ, ਪਰ ਉਹ ਖਾਰ ਖਾਣ ਵਾਲਾ ਵਿਅਕਤੀ ਜਾਂ ਤਾਂ ਚੁੱਪ ਰਹੂਗਾ ਜਾਂ ਸਿਰਫ "ਹਾਂ ਠੀਕ ਆ" ਕਹਿ ਕੇ ਗੱਲ ਟਾਲ ਦੇਊਗਾ। ਪਰ ਧਿਆਨ ਦਿਓ, ਜਿਸ ਦਿਨ ਤੁਹਾਡੇ ਤੋਂ ਛੋਟੀ ਜਿਹੀ ਵੀ ਗਲਤੀ ਹੋ ਗਈ, ਉਸ ਦਿਨ ਉਹ ਸਭ ਤੋਂ ਪਹਿਲਾਂ ਤੁਹਾਨੂੰ ਯਾਦ ਕਰਵਾਊਗਾ। ਉਹ 10 ਲੋਕਾਂ ਨੂੰ ਦੱਸੂਗਾ ਕਿ ਤੁਸੀਂ ਕਿੱਥੇ ਗਲਤ ਸੀ ਅਤੇ ਕਿਵੇਂ ਉਸ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਪ੍ਰੋਜੈਕਟ ਨਹੀਂ ਕਾਮਯਾਬ ਹੋਊਗਾ। ਇਹ ਇਸ ਲਈ ਹੁੰਦਾ ਕਿਉਂਕਿ ਤੁਹਾਡੀ ਸਫਲਤਾ ਉਹਨਾਂ ਨੂੰ ਆਪਣੀ ਅਸਫਲਤਾ ਦਾ ਅਹਿਸਾਸ ਕਰਵਾਉਂਦੀ ਹੈ। ਉਹ ਤੁਹਾਡੀ ਕਾਮਯਾਬੀ ਨੂੰ ਕਬੂਲ ਨਹੀਂ ਕਰ ਸਕਦੇ, ਇਸ ਲਈ ਉਹ ਤੁਹਾਡੀ ਗਲਤੀ ਦੀ ਉਡੀਕ ਕਰਦੇ ਨੇ ਤਾਂ ਜੋ ਉਸ ਨੂੰ ਉਜਾਗਰ ਕਰਕੇ ਉਹ ਅੰਦਰੋਂ ਖੁਸ਼ ਹੋ ਸਕਣ। ਜੇਕਰ ਕੋਈ ਤੁਹਾਡੀਆਂ 99 ਸਫਲਤਾਵਾਂ ਨੂੰ ਭੁੱਲ ਕੇ ਤੁਹਾਡੀ ਇੱਕ ਗਲਤੀ ਨੂੰ ਵਾਰ-ਵਾਰ ਯਾਦ ਕਰਵਾਉਂਦਾ, ਤਾਂ ਸਮਝ ਲਓ ਕਿ ਉਹ ਤੁਹਾਡੀ ਟੀਮ ਦੇ ਵਿੱਚ ਨਹੀਂ, ਸਗੋਂ ਈਰਖਾ ਦੀ ਖੇਡ ਦੇ ਵਿੱਚ ਆ। ਨਿਸ਼ਾਨੀ ਨੰਬਰ 3, ਮਹੱਤਵਪੂਰਨ ਜਾਣਕਾਰੀ ਨੂੰ ਛੁਪਾਉਣਾ ਜਾਂ ਗਲਤ ਸਲਾਹ ਦੇਣਾ। ਤੀਜੀ ਨਿਸ਼ਾਨੀ ਬਹੁਤ ਖਤਰਨਾਕ ਆ, ਕਿਉਂਕਿ ਇਹ ਸਿੱਧੀ ਤੁਹਾਡੀ ਤਰੱਕੀ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ। ਇਹ ਆ ਮਹੱਤਵਪੂਰਨ ਜਾਣਕਾਰੀ ਨੂੰ ਜਾਣਬੁੱਝ ਕੇ ਛੁਪਾਉਣਾ ਜਾਂ ਤੁਹਾਨੂੰ ਗਲਤ ਰਾਸਤਾ ਦਿਖਾਉਣਾ।
ਜੇ ਤੁਸੀਂ ਇੱਕੋ ਖੇਤਰ ਦੇ ਵਿੱਚ ਕੰਮ ਕਰਦੇ ਹੋ ਅਤੇ ਉਸ ਵਿਅਕਤੀ ਨੂੰ ਪਤਾ ਕਿ ਕੋਈ ਨਵਾਂ ਮੌਕਾ ਆਇਆ ਜੋ ਤੁਹਾਡੇ ਲਈ ਬਹੁਤ ਵਧੀਆ ਏ, ਤਾਂ ਉਹ ਕਦੇ ਵੀ ਤੁਹਾਨੂੰ ਇਸ ਬਾਰੇ ਨਹੀਂ ਦੱਸੂਗਾ। ਜਾਂ ਜੇ ਤੁਸੀਂ ਉਸ ਤੋਂ ਸਲਾਹ ਮੰਗਦੇ ਹੋ ਤਾਂ ਉਹ ਗਲਤ ਦਿਸ਼ਾ ਦੇ ਵਿੱਚ ਸਲਾਹ ਦੇਊਗਾ ਤਾਂ ਜੋ ਤੁਸੀਂ ਅੱਗੇ ਨਾ ਵਧ ਸਕੋ। ਮੰਨ ਲਓ ਤੁਸੀਂ ਨਵੀਂ ਨੌਕਰੀ ਲੱਭ ਰਹੇ ਹੋ, ਜਦੋਂ ਤੁਸੀਂ ਉਸ ਤੋਂ ਕੰਪਨੀ ਬਾਰੇ ਪੁੱਛਦੇ ਹੋ ਤਾਂ ਉਹ ਕਹੂਗਾ, ਉਹ ਕੰਪਨੀ ਚੰਗੀ ਨਹੀਂ, ਉੱਥੇ ਨਾ ਜਾਈਂ, ਭਾਵੇਂ ਉਹ ਅੰਦਰੋਂ ਜਾਣਦਾ ਹੋਵੇ ਕਿ ਉਹ ਤੁਹਾਡੇ ਲਈ ਬਹੁਤ ਬਿਹਤਰੀਨ ਮੌਕਾ ਏ। ਖਾਰ ਖਾਣ ਵਾਲਾ ਵਿਅਕਤੀ ਤੁਹਾਡੇ ਤੋਂ ਅੱਗੇ ਨਹੀਂ ਨਿਕਲਣਾ ਚਾਹੁੰਦਾ, ਉਹ ਬਸ ਚਾਹੁੰਦਾ ਕਿ ਤੁਸੀਂ ਉਸ ਤੋਂ ਅੱਗੇ ਨਾ ਨਿਕਲੋ। ਇਸ ਲਈ ਉਹ ਤੁਹਾਡੀ ਅਸਫਲਤਾ ਨੂੰ ਯਕੀਨੀ ਬਣਾਉਣ ਲਈ ਉਹ ਜਾਣਕਾਰੀ ਅਤੇ ਸਲਾਹ ਦਾ ਹਥਿਆਰ ਵਰਤਦਾ ਏ। ਇਸ ਲਈ ਹਮੇਸ਼ਾ ਯਾਦ ਰੱਖੋ, ਜੇ ਕੋਈ ਤੁਹਾਨੂੰ ਹਮੇਸ਼ਾ ਨਾ ਪੱਖੀ ਸਲਾਹ ਦੇਵੇ ਜਾਂ ਤੁਹਾਨੂੰ ਮੌਕਿਆਂ ਬਾਰੇ ਕਦੇ ਨਾ ਦੱਸੇ ਤਾਂ ਸਾਵਧਾਨ ਹੋ ਜਾਓ। ਉਹ ਤੁਹਾਡਾ ਹਮਦਰਦ ਨਹੀਂ, ਤੁਹਾਡੀ ਤਰੱਕੀ ਦਾ ਰੋਕੂ ਹੈ। ਨਿਸ਼ਾਨੀ ਨੰਬਰ 4, ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੋਣਾ ਅਤੇ ਫਿਰ ਬਦਲ ਜਾਣਾ। ਹੁਣ ਆਉਂਦੇ ਹਾਂ ਚੌਥੀ ਨਿਸ਼ਾਨੀ, ਜੋ ਕਿ ਬਹੁਤ ਸੂਖਮ ਆ ਪਰ ਬਹੁਤ ਸੱਚੀ ਆ। ਇਹ ਆ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਖੁਸ਼ ਹੋਣਾ ਜਾਂ ਤੁਹਾਡੇ ਆਉਂਦਿਆਂ ਹੀ ਮੂਡ ਬਦਲ ਜਾਣਾ। ਜਦੋਂ ਤੁਸੀਂ ਕਿਸੇ ਜਗ੍ਹਾ ਤੇ ਪਹੁੰਚਦੇ ਹੋ ਤਾਂ ਤੁਸੀਂ ਦੇਖਦੇ ਹੋ ਕਿ ਉਹ ਵਿਅਕਤੀ ਬਾਕੀਆਂ ਸਾਰਿਆਂ ਨਾਲ ਬਹੁਤ ਹੱਸ ਰਿਹਾ, ਮਜ਼ਾਕ ਕਰ ਰਿਹਾ ਅਤੇ ਮਾਹੌਲ ਬਹੁਤ ਵਧੀਆ, ਪਰ ਜਿਵੇਂ ਤੁਸੀਂ ਗਰੁੱਪ ਦੇ ਵਿੱਚ ਸ਼ਾਮਲ ਹੁੰਦੇ ਹੋ, ਅਚਾਨਕ ਉਸ ਦਾ ਚਿਹਰਾ ਉਤਰ ਜਾਂਦਾ ਅਤੇ ਉਹ ਸ਼ਾਂਤ ਹੋ ਜਾਂਦਾ। ਮਨੋਵਿਗਿਆਨਿਕ ਕਾਰਨ ਇਹ ਇਸ ਲਈ ਹੁੰਦਾ ਕਿਉਂਕਿ ਜਦੋਂ ਤੁਸੀਂ ਉੱਥੇ ਨਹੀਂ ਹੁੰਨੇ ਤਾਂ ਉਹਨਾਂ ਨੂੰ ਮੁਕਾਬਲੇਬਾਜ਼ੀ ਜਾਂ ਈਰਖਾ ਦਾ ਅਹਿਸਾਸ ਨਹੀਂ ਹੁੰਦਾ। ਉਹ ਤੁਹਾਡੇ ਪ੍ਰਭਾਵ ਤੋਂ ਡਰਦੇ ਨੇ। ਤੁਹਾਡਾ ਉੱਥੇ ਨਾ ਹੋਣਾ ਉਹਨਾਂ ਨੂੰ ਅੰਦਰੂਨੀ ਸ਼ਾਂਤੀ ਦਿੰਦਾ ਏ। ਇਸ ਦੇ ਉਲਟ ਜਦੋਂ ਤੁਸੀਂ ਵਾਪਸ ਆਉਣੇ ਹੋ ਤਾਂ ਉਹਨਾਂ ਦੀ ਅੰਦਰੂਨੀ ਅਸੁਰੱਖਿਆ ਮੁੜ ਤੋਂ ਜਾਗ ਜਾਂਦੀ ਆ, ਜਿਸ ਕਾਰਨ ਉਹਨਾਂ ਦਾ ਮੂਡ ਖਰਾਬ ਹੋ ਜਾਂਦਾ। ਇਸ ਗੱਲ ਨੂੰ ਯਾਦ ਰੱਖੋ, ਜੇ ਕੋਈ ਤੁਹਾਡੇ ਆਉਂਦਿਆਂ ਹੀ ਫੇਕ ਸਮਾਈਲ ਦਿੰਦਾ ਅਤੇ ਤੁਰੰਤ ਗੰਭੀਰ ਹੋ ਜਾਂਦਾ ਤਾਂ ਇਹ ਇਸ ਗੱਲ ਦਾ ਵੱਡਾ ਸੰਕੇਤ ਆ ਕਿ ਉਹ ਤੁਹਾਡੀ ਸਫਲਤਾ ਜਾਂ ਖੁਸ਼ੀ ਨੂੰ ਆਪਣੀ ਖੁਸ਼ੀ ਲਈ ਖਤਰਾ ਸਮਝਦੇ ਨੇ। ਹੁਣ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਅਸਲ ਕਹਾਣੀ ਸਾਂਝੀ ਕਰਨਾ ਚਾਹੁੰਦਾ। ਇਹ ਮੇਰੇ ਇੱਕ ਦੋਸਤ ਨਾਲ ਹੋਇਆ ਸੀਗਾ। ਉਸ ਨੇ ਆਪਣੀ ਪਹਿਲੀ ਨੌਕਰੀ ਸ਼ੁਰੂ ਕੀਤੀ ਅਤੇ ਇੱਕ ਵੱਡੇ ਪ੍ਰੋਜੈਕਟ ਨੂੰ ਸਫਲਤਾਪੂਰਵਕ ਪੂਰਾ ਕੀਤਾ। ਉਸ ਦੇ ਨਾਲ ਕੰਮ ਕਰਨ ਵਾਲਾ ਇੱਕ ਸਾਥੀ, ਜਿਸ ਨੂੰ ਅਸੀਂ ਰਾਜ ਕਹਿੰਦੇ ਸੀ, ਸਾਰਿਆਂ ਸਾਹਮਣੇ ਬਹੁਤ ਵਧੀਆ ਸੀ। ਜਦੋਂ ਮੇਰੇ ਦੋਸਤ ਨੇ ਪ੍ਰੋਜੈਕਟ ਪੂਰਾ ਕੀਤਾ ਤਾਂ ਰਾਜ ਨੇ ਸਿਰਫ ਵਧਾਈ ਕਹਿ ਕੇ ਗੱਲ ਖਤਮ ਕਰ ਦਿੱਤੀ, ਜੋ ਕਿ ਨਿਸ਼ਾਨੀ ਨੰਬਰ 2 ਸੀ, ਸਫਲਤਾ ਤੇ ਚੁੱਪ। ਪਰ ਕੁਝ ਹਫ਼ਤਿਆਂ ਬਾਅਦ ਮੇਰੇ ਦੋਸਤ ਤੋਂ ਇੱਕ ਛੋਟੀ ਜਿਹੀ ਗਲਤੀ ਹੋ ਗਈ। ਰਾਜ ਨੇ ਉਸ ਗਲਤੀ ਨੂੰ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ। ਉਹ ਅਫਸਰਾਂ ਕੋਲੇ ਗਿਆ ਅਤੇ ਦੱਸਿਆ ਕਿ ਇਹ ਪ੍ਰੋਜੈਕਟ ਹੀ ਸ਼ੁਰੂ ਤੋਂ ਗਲਤ ਸੀ, ਭਾਵੇਂ ਕਿ ਇਹ ਪਹਿਲਾਂ ਸਫਲ ਰਿਹਾ ਸੀ। ਇਸ ਤੋਂ ਮੇਰੇ ਦੋਸਤ ਨੂੰ ਅਹਿਸਾਸ ਹੋਇਆ ਕਿ ਰਾਜ ਉਸ ਦੀ ਤਰੱਕੀ ਦੇਖ ਨਹੀਂ ਸਕਦਾ। ਉਹ ਉਸ ਦੀ ਸਫਲਤਾ ਤੇ ਖੁਸ਼ ਨਹੀਂ ਹੋਇਆ, ਪਰ ਉਸ ਦੀ ਗਲਤੀ ਤੇ ਖੁਸ਼ ਹੋ ਗਿਆ। ਮੇਰਾ ਦੋਸਤ ਉਸ ਦਿਨ ਤੋਂ ਸਮਝ ਗਿਆ ਕਿ ਅਸਲ ਦੇ ਵਿੱਚ ਉਸ ਤੋਂ ਖਾਰ ਕੌਣ ਖਾਂਦਾ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਰਾਜ ਨੂੰ ਪਹਿਚਾਨੋ। ਨਿਸ਼ਾਨੀ ਨੰਬਰ 5, ਜ਼ਬਰਦਸਤੀ ਦਾ ਮੁਕਾਬਲਾ। ਖਾਰ ਖਾਣ ਵਾਲਾ ਇਨਸਾਨ ਤੁਹਾਡੇ ਨਾਲ ਹਰ ਛੋਟੀ-ਛੋਟੀ ਗੱਲ ਦੇ ਵਿੱਚ ਮੁਕਾਬਲਾ ਕਰੂਗਾ, ਭਾਵੇਂ ਤੁਸੀਂ ਖੁਦ ਮੁਕਾਬਲੇ ਬਾਰੇ ਸੋਚਿਆ ਵੀ ਨਾ ਹੋਵੇ। ਜੇ ਤੁਸੀਂ ਕਹਿੰਦੇ ਹੋ ਕਿ ਅੱਜ ਮੈਂ 5 ਕਿਲੋਮੀਟਰ ਦੌੜਿਆ, ਤਾਂ ਉਹ ਤੁਰੰਤ ਕਹੂਗਾ ਕਿ 5 ਕਿਲੋਮੀਟਰ, ਮੈਂ ਤਾਂ ਪਿਛਲੇ ਹਫ਼ਤੇ 10 ਕਿਲੋਮੀਟਰ ਦੌੜਿਆ ਸੀ, ਉਹ ਵੀ ਬਿਨਾਂ ਥੱਕੇ। ਜੇ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਬੱਚੇ ਦੇ 80% ਨੰਬਰ ਆਏ ਆ, ਤਾਂ ਉਹ ਕਹੂਗਾ, ਮੇਰੇ ਬੱਚੇ ਦੇ ਤਾਂ 90% ਆਏ ਸੀ, ਪਰ ਮੈਂ ਕਦੇ ਕਿਸੇ ਨੂੰ ਨਹੀਂ ਦੱਸਿਆ। ਮਨੋਵਿਗਿਆਨਿਕ ਕਾਰਨ ਇਹ ਵਿਵਹਾਰ ਉਹਨਾਂ ਦੀ ਡੂੰਘੀ ਅਸੁਰੱਖਿਆ ਨੂੰ ਦਰਸਾਉਂਦਾ। ਉਹ ਆਪਣੀ ਕਿਸਮਤ ਨੂੰ ਤੁਹਾਡੇ ਨਾਲ ਤੁਲਨਾ ਕਰਕੇ ਦੇਖਦੇ ਨੇ। ਉਹ ਤੁਹਾਡੇ ਤੋਂ ਬਿਹਤਰ ਹੋਣਾ ਚਾਹੁੰਦੇ ਨੇ, ਪਰ ਕਿਉਂਕਿ ਉਹ ਆਪਣੀ ਮਿਹਨਤ ਨਾਲ ਅਜਿਹਾ ਨਹੀਂ ਕਰ ਸਕਦੇ, ਉਹ ਤੁਹਾਨੂੰ ਨੀਵਾਂ ਦਿਖਾ ਕੇ ਖੁਦ ਨੂੰ ਉੱਚਾ ਮਹਿਸੂਸ ਕਰਦੇ ਨੇ।
ਯਾਦ ਰੱਖੋ, ਸਿਹਤਮੰਦ ਮੁਕਾਬਲਾ ਚੰਗਾ ਏ, ਪਰ ਜੇ ਕੋਈ ਤੁਹਾਡੀ ਹਰ ਖੁਸ਼ੀ ਜਾਂ ਪ੍ਰਾਪਤੀ ਨੂੰ ਆਪਣੀ ਸਫਲਤਾ ਨਾਲ ਢੱਕਣ ਦੀ ਕੋਸ਼ਿਸ਼ ਕਰੇ, ਤਾਂ ਸਮਝ ਲਓ ਕਿ ਉਹ ਦੋਸਤੀ ਨਹੀਂ, ਈਰਖਾ ਕਰ ਰਿਹਾ। ਨਿਸ਼ਾਨੀ ਨੰਬਰ 6, ਤੁਹਾਡੇ ਵੱਡੇ ਸੁਪਨਿਆਂ ਤੇ ਹੱਸਣਾ ਅਤੇ ਨਕਾਰਾਤਮਕਤਾ ਫੈਲਾਉਣਾ। ਜਦੋਂ ਤੁਸੀਂ ਉਸ ਨੂੰ ਦੱਸਦੇ ਹੋ ਕਿ ਤੁਸੀਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨ ਜਾ ਰਹੇ ਹੋ ਜਾਂ ਕੋਈ ਵੱਡਾ ਰਿਸਕ ਲੈਣ ਬਾਰੇ ਸੋਚ ਰਹੇ ਹੋ, ਤਾਂ ਉਹ ਤੁਹਾਨੂੰ ਹੌਸਲਾ ਦੇਣ ਦੀ ਬਜਾਏ ਹਮੇਸ਼ਾ ਰੋਕਣ ਦੀ ਕੋਸ਼ਿਸ਼ ਕਰੂਗਾ। ਉਹ ਕਹੂਗਾ, ਛੱਡ ਯਾਰ, ਇਹ ਤੇਰੇ ਵੱਸ ਦੀ ਗੱਲ ਨਹੀਂ, ਜਾਂ ਫੇਲ ਹੋ ਜਾਏਗਾ, ਇਸ ਤੋਂ ਚੰਗਾ ਕਿ ਜੋ ਕਰ ਰਿਹਾ ਉਹੀ ਕਰਦਾ ਰਹਿ। ਮਨੋਵਿਗਿਆਨਿਕ ਕਾਰਨ ਖਾਰ ਖਾਣ ਵਾਲੇ ਲੋਕ ਅੰਦਰੋਂ ਡਰਦੇ ਨੇ ਕਿ ਜੇ ਤੁਸੀਂ ਸਫਲ ਹੋ ਗਏ ਤਾਂ ਉਹ ਕਿੱਥੇ ਖੜਨਗੇ। ਉਹਨਾਂ ਦਾ ਮਕਸਦ ਸਿਰਫ ਤੁਹਾਨੂੰ ਰੋਕਣਾ ਨਹੀਂ, ਸਗੋਂ ਤੁਹਾਡਾ ਆਤਮ ਵਿਸ਼ਵਾਸ ਨੂੰ ਤੋੜਨਾ ਏ। ਜੋ ਤੁਹਾਡਾ ਹੌਸਲਾ ਤੋੜਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੇ ਤੁਹਾਨੂੰ ਹਰਾ ਦਿੱਤਾ। ਸੋ ਜੇ ਕੋਈ ਤੁਹਾਡੇ ਸੁਪਨਿਆਂ ਨੂੰ ਵਾਰ-ਵਾਰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਅਤੇ ਤੁਹਾਡੇ ਅੰਦਰ ਸ਼ੱਕ ਪੈਦਾ ਕਰਦਾ, ਤਾਂ ਇਹ ਉਸ ਦੀ ਈਰਖਾ ਏ, ਤੁਹਾਡੀ ਕਮਜ਼ੋਰੀ ਨਹੀਂ। ਯਾਦ ਰੱਖੋ, ਖੁਦ ਫੇਲ ਹੋਇਆ ਬੰਦਾ ਕਦੇ ਨਹੀਂ ਚਾਹੂਗਾ ਕਿ ਹੋਰ ਕੋਈ ਪਾਸ ਹੋਵੇ। ਨਿਸ਼ਾਨੀ ਨੰਬਰ 7, ਤੁਹਾਡੇ ਕੰਮ ਦੀ ਨਕਲ ਕਰਨਾ ਅਤੇ ਫਿਰ ਨਿੰਦਾ ਕਰਨਾ। ਨਿਸ਼ਾਨੀ ਨੰਬਰ 7 ਬਹੁਤ ਹੀ ਹੈਰਾਨ ਕਰਨ ਵਾਲੀ ਆ, ਤੁਹਾਡੇ ਕੰਮ, ਸਟਾਈਲ ਜਾਂ ਆਈਡੀਆ ਦੀ ਨਕਲ ਕਰਨਾ ਅਤੇ ਫਿਰ ਉਸ ਚੀਜ਼ ਦੀ ਨਿੰਦਾ ਕਰਨਾ। ਖਾਰ ਖਾਣ ਵਾਲਾ ਵਿਅਕਤੀ ਤੁਹਾਡੇ ਵਾਂਗ ਸਫਲ ਹੋਣਾ ਚਾਹੁੰਦਾ, ਇਸ ਲਈ ਉਹ ਤੁਹਾਡੇ ਕਦਮਾਂ ਦੀ ਨਕਲ ਕਰੂਗਾ, ਉਹੀ ਚੀਜ਼ ਖਰੀਦੂਗਾ ਜੋ ਤੁਸੀਂ ਖਰੀਦੀ ਆ, ਉਹੀ ਸ਼ੌਂਕ ਅਪਣਾਊਗਾ ਜਾਂ ਉਹੀ ਕਾਰੋਬਾਰ ਸ਼ੁਰੂ ਕਰੂਗਾ, ਕਿਉਂਕਿ ਉਹ ਅੰਦਰੋਂ ਮੰਨਦਾ ਕਿ ਤੁਸੀਂ ਬਿਹਤਰ ਹੋ। ਪਰ ਇੱਥੇ ਇੱਕ ਮੋੜ ਆ, ਕਿਉਂਕਿ ਉਹ ਤੁਹਾਡੇ ਤੋਂ ਖਾਰ ਖਾਂਦਾ, ਉਹ ਕਦੇ ਵੀ ਇਹ ਸਵੀਕਾਰ ਨਹੀਂ ਕਰੂਗਾ ਕਿ ਉਸਨੇ ਤੁਹਾਡੇ ਤੋਂ ਸਿੱਖਿਆ ਏ। ਇਸ ਲਈ ਉਹ ਤੁਹਾਡੇ ਸਾਹਮਣੇ ਉਸ ਚੀਜ਼ ਦੀ ਆਲੋਚਨਾ ਕਰੂਗਾ ਜਿਸ ਦੀ ਉਸਨੇ ਨਕਲ ਕੀਤੀ ਸੀ। ਉਹ ਕਹੂਗਾ, ਮੈਂ ਵੀ ਇਹੋ ਜਿਹਾ ਕੰਮ ਸ਼ੁਰੂ ਕੀਤਾ ਸੀ, ਪਰ ਇਹ ਤਾਂ ਬਕਵਾਸ ਆ, ਮੈਂ ਤਾਂ ਕੰਮ ਛੱਡ ਦਿੱਤਾ। ਮਨੋਵਿਗਿਆਨਿਕ ਕਾਰਨ ਉਹ ਤੁਹਾਡੀ ਨਕਲ ਕਰਕੇ ਖੁਦ ਨੂੰ ਤੁਹਾਡੇ ਬਰਾਬਰ ਮਹਿਸੂਸ ਕਰਨਾ ਚਾਹੁੰਦੇ ਨੇ, ਪਰ ਆਲੋਚਨਾ ਕਰਕੇ ਉਹ ਆਪਣੀ ਅੰਦਰੂਨੀ ਨਫ਼ਰਤ ਨੂੰ ਸ਼ਾਂਤ ਕਰਦੇ ਨੇ। ਨਕਲ ਕਰਨਾ ਸਭ ਤੋਂ ਵੱਡੀ ਤਾਰੀਫ ਆ, ਪਰ ਈਰਖਾ ਉਸ ਤਾਰੀਫ ਨੂੰ ਪ੍ਰਗਟ ਹੋਣ ਨਹੀਂ ਦਿੰਦੀ। ਇਸ ਲਈ ਜੇ ਕੋਈ ਤੁਹਾਡੀ ਪੂਰੀ ਨਕਲ ਕਰਦਾ ਪਰ ਜਨਤਕ ਤੌਰ ਤੇ ਤੁਹਾਡੇ ਕੰਮ ਨੂੰ ਨੀਵਾਂ ਦਿਖਾਉਂਦਾ ਏ, ਤਾਂ ਘਬਰਾਓ ਨਾ, ਸਮਝ ਲਓ ਕਿ ਉਹ ਤੁਹਾਡੀ ਸਫਲਤਾ ਨੂੰ ਡਬਲ ਟੈਪ ਕਰ ਰਿਹਾ, ਪਹਿਲਾਂ ਨਕਲ ਕਰਕੇ ਅਤੇ ਦੂਜਾ ਤੁਹਾਡੇ ਬਾਰੇ ਗੱਲਾਂ ਕਰਕੇ। ਨਿਸ਼ਾਨੀ ਨੰਬਰ 8, ਤੁਹਾਡੀਆਂ ਗੱਲਾਂ ਨੂੰ ਤੋੜ ਮੋੜ ਕੇ ਪੇਸ਼ ਕਰਨਾ ਅਤੇ ਅਫਵਾਹਾਂ ਫੈਲਾਉਣੀਆਂ। ਨਿਸ਼ਾਨੀ ਨੰਬਰ 8, ਤੁਹਾਡੀਆਂ ਗੱਲਾਂ ਨੂੰ ਤੋੜ ਮੋੜ ਕੇ ਪੇਸ਼ ਕਰਨਾ ਅਤੇ ਤੁਹਾਡੇ ਬਾਰੇ ਝੂਠੀਆਂ ਅਫਵਾਹਾਂ ਫੈਲਾਉਣਾ। ਇਹ ਖਾਰ ਖਾਣ ਵਾਲੇ ਲੋਕਾਂ ਦਾ ਸਭ ਤੋਂ ਗੰਦਾ ਹਥਿਆਰ ਆ। ਜਦੋਂ ਉਹ ਤੁਹਾਨੂੰ ਸਿੱਧਾ ਨਹੀਂ ਹਰਾ ਸਕੇ, ਤਾਂ ਉਹ ਤੁਹਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ। ਉਹ ਤੁਹਾਡੇ ਦੁਆਰਾ ਕਹੀ ਗਈ ਇੱਕ ਸਧਾਰਨ ਜਿਹੀ ਗੱਲ ਨੂੰ ਲੈਣਗੇ, ਉਸ ਦੇ ਵਿੱਚ ਆਪਣਾ ਮਸਾਲਾ ਪਾਉਣਗੇ ਅਤੇ ਉਸ ਨੂੰ ਪੰਜ ਹੋਰ ਲੋਕਾਂ ਤੱਕ ਬਿਲਕੁਲ ਗਲਤ ਢੰਗ ਨਾਲ ਪਹੁੰਚਾਉਣਗੇ। ਮਨੋਵਿਗਿਆਨਿਕ ਕਾਰਨ ਉਹ ਅਫਵਾਹਾਂ ਕਿਉਂ ਫੈਲਾਉਂਦੇ ਨੇ? ਕਿਉਂਕਿ ਉਹ ਚਾਹੁੰਦੇ ਨੇ ਕਿ ਦੂਸਰੇ ਲੋਕ ਵੀ ਤੁਹਾਡੇ ਪ੍ਰਤੀ ਉਹੀ ਈਰਖਾ ਅਤੇ ਨਫ਼ਰਤ ਮਹਿਸੂਸ ਕਰਨ ਜੋ ਉਹ ਖੁਦ ਕਰਦੇ ਨੇ। ਉਹ ਤੁਹਾਡੀ ਸਮਾਜਿਕ ਸਥਿਤੀ ਨੂੰ ਵੀ ਨੀਵਾਂ ਕਰਨਾ ਚਾਹੁੰਦੇ ਨੇ ਤਾਂ ਜੋ ਉਹ ਤੁਹਾਡੇ ਤੋਂ ਉੱਚਾ ਮਹਿਸੂਸ ਕਰ ਸਕਣ। ਇਹ ਅਸਲ ਦੇ ਵਿੱਚ ਉਹਨਾਂ ਦੀ ਦੁਸ਼ਮਣੀ ਦੀ ਨਿਸ਼ਾਨੀ ਆ, ਨਾ ਕਿ ਸਿਰਫ ਈਰਖਾ ਦੀ। ਉਹ ਤੁਹਾਡੀ ਸਫਲਤਾ ਦੇ ਨਾਲ-ਨਾਲ ਤੁਹਾਡੇ ਕਰੈਕਟਰ ਨੂੰ ਵੀ ਨਸ਼ਟ ਕਰ ਦੇਣਾ ਚਾਹੁੰਦੇ ਨੇ। ਜੇਕਰ ਤੁਸੀਂ ਸੁਣਦੇ ਹੋ ਕਿ ਕੋਈ ਤੁਹਾਡੇ ਬਾਰੇ ਗੱਲਾਂ ਬਣਾ ਰਿਹਾ ਅਤੇ ਜਦੋਂ ਤੁਸੀਂ ਉਸ ਵਿਅਕਤੀ ਤੋਂ ਸਿੱਧਾ ਪੁੱਛਦੇ ਹੋ ਤਾਂ ਉਹ ਮਨਾ ਕਰ ਦਿੰਦਾ, ਤਾਂ ਸਮਝ ਲਓ ਕਿ ਉਹ ਖਾਰ ਖਾਣ ਵਾਲਾ ਏ। ਤੁਹਾਡੀ ਸਫਲਤਾ ਹੀ ਉਸ ਦੀ ਸਭ ਤੋਂ ਵੱਡੀ ਨਿਰਾਸ਼ਾ ਏ। ਨਿਸ਼ਾਨੀ ਨੰਬਰ 9, ਤੁਹਾਡੇ ਸਾਹਮਣੇ ਦੂਜਿਆਂ ਦੀ ਬਹੁਤ ਜ਼ਿਆਦਾ ਤਾਰੀਫ ਕਰਨਾ। ਮੰਨ ਲਓ ਤੁਸੀਂ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ, ਖਾਰ ਖਾਣ ਵਾਲਾ ਇਨਸਾਨ ਤੁਹਾਡੇ ਕੋਲ ਆਊਗਾ ਅਤੇ ਕਹੂਗਾ, ਉਹ ਫਲਾਨਾ ਬੰਦਾ ਕਿੰਨਾ ਕਾਮਯਾਬ ਹੋ ਗਿਆ, ਉਸ ਦੀ ਸੋਚ ਕਿੰਨੀ ਵਧੀਆ, ਤੁਹਾਨੂੰ ਵੀ ਉਹਨਾਂ ਕੋਲੋਂ ਕੁਝ ਸਿੱਖਣਾ ਚਾਹੀਦਾ। ਉਹ ਉਸ ਵਿਅਕਤੀ ਦੀ ਤਾਰੀਫ ਕਰਦਾ ਰਹੂਗਾ ਜਿਸ ਨੂੰ ਉਹ ਜਾਣਦਾ, ਪਰ ਉਹ ਤੁਹਾਡੇ ਕੰਮ ਦੀ ਤਾਰੀਫ ਕਦੇ ਨਹੀਂ ਕਰੂਗਾ। ਮਨੋਵਿਗਿਆਨਿਕ ਕਾਰਨ ਉਹ ਸਿੱਧੇ ਤੌਰ ਤੇ ਤੁਹਾਡੀ ਨਿੰਦਿਆ ਨਹੀਂ ਕਰ ਰਹੇ, ਪਰ ਉਹ ਤੁਹਾਨੂੰ ਇਹ ਅਹਿਸਾਸ ਕਰਵਾਉਣਾ ਚਾਹੁੰਦੇ ਨੇ ਕਿ ਤੁਸੀਂ ਕਾਫੀ ਚੰਗੇ ਨਹੀਂ ਹੋ। ਦੂਸਰਿਆਂ ਦੀ ਤਾਰੀਫ ਕਰਕੇ ਉਹ ਤੁਹਾਨੂੰ ਨੀਵਾਂ ਦਿਖਾਉਂਦੇ ਨੇ, ਕਿਉਂਕਿ ਉਹ ਤੁਹਾਡੀ ਸਫਲਤਾ ਨੂੰ ਸਿੱਧੇ ਤੌਰ ਤੇ ਕਬੂਲ ਨਹੀਂ ਕਰ ਸਕੇ। ਇਹ ਤਰੀਕਾ ਉਹਨਾਂ ਨੂੰ ਤਸੱਲੀ ਦਿੰਦਾ ਕਿ ਉਹਨਾਂ ਨੇ ਤੁਹਾਨੂੰ ਬਿਨਾਂ ਕੁਝ ਕਹੇ ਦੁੱਖ ਪਹੁੰਚਾ ਦਿੱਤਾ। ਜੇਕਰ ਕੋਈ ਹਮੇਸ਼ਾ ਦੂਜਿਆਂ ਦੇ ਹੁਨਰ ਦੀ ਗੱਲ ਕਰਦਾ ਪਰ ਤੁਹਾਡੀਆਂ ਪ੍ਰਾਪਤੀਆਂ ਨੂੰ ਨਜ਼ਰਅੰਦਾਜ਼ ਕਰਦਾ, ਤਾਂ ਸਾਵਧਾਨ ਰਹੋ। ਉਹ ਤੁਹਾਡਾ ਹੌਸਲਾ ਨਹੀਂ, ਸਗੋਂ ਤੁਹਾਡਾ ਆਤਮ ਵਿਸ਼ਵਾਸ ਨੂੰ ਤੋੜ ਰਿਹਾ। ਨਿਸ਼ਾਨੀ ਨੰਬਰ 10, ਤੁਹਾਡੇ ਨਿੱਜੀ ਸਮੇਂ ਅਤੇ ਖੁਸ਼ੀ ਤੇ ਸਵਾਲ ਚੁੱਕਣਾ। ਈਰਖਾ ਕਰਨ ਵਾਲਾ ਵਿਅਕਤੀ ਤੁਹਾਡੇ ਜੀਵਨ ਦੇ ਸੰਤੁਲਨ ਤੋਂ ਖਾਰ ਖਾਂਦਾ। ਜੇ ਤੁਸੀਂ ਦੱਸਦੇ ਹੋ ਕਿ ਤੁਸੀਂ ਪਰਿਵਾਰ ਦੇ ਨਾਲ ਛੁੱਟੀਆਂ ਤੇ ਜਾ ਰਹੇ ਹੋ ਜਾਂ ਵੀਕਐਂਡ ਤੇ ਆਰਾਮ ਕਰ ਰਹੇ ਹੋ, ਤਾਂ ਉਹ ਕਹਿਣਗੇ, ਤੂੰ ਇੰਨੀਆਂ ਛੁੱਟੀਆਂ ਕਿਉਂ ਲੈਣਾ, ਕੀ ਕੰਮ ਨਹੀਂ ਕਰਨਾ, ਫਿਰ ਤਰੱਕੀ ਕਿੱਥੋਂ ਹੋਊਗੀ? ਜਾਂ ਜੇ ਤੁਸੀਂ ਕੋਈ ਨਵੀਂ ਚੀਜ਼ ਖਰੀਦਦੇ ਹੋ ਤਾਂ ਉਹ ਕਹਿਣਗੇ, ਇਹ ਪੈਸੇ ਦੀ ਬਰਬਾਦੀ ਆ, ਤੈਨੂੰ ਪੈਸੇ ਬਚਾਉਣੇ ਚਾਹੀਦੇ ਸੀ। ਮਨੋਵਿਗਿਆਨਿਕ ਕਾਰਨ ਉਹ ਤੁਹਾਡੀ ਸਫਲਤਾ ਨੂੰ ਨਹੀਂ ਦੇਖ ਸਕਦੇ, ਪਰ ਇਸ ਤੋਂ ਵੀ ਵੱਧ ਉਹ ਤੁਹਾਡੀ ਖੁਸ਼ੀ ਅਤੇ ਆਜ਼ਾਦੀ ਨੂੰ ਨਹੀਂ ਦੇਖ ਸਕਦੇ। ਉਹ ਸੋਚਦੇ ਨੇ ਕਿ ਜੇ ਉਹ ਖੁਦ ਸੰਘਰਸ਼ ਕਰ ਰਹੇ ਆ ਤਾਂ ਤੁਹਾਨੂੰ ਵੀ ਹਮੇਸ਼ਾ ਸੰਘਰਸ਼ ਕਰਦੇ ਰਹਿਣਾ ਚਾਹੀਦਾ। ਤੁਹਾਡਾ ਆਰਾਮ ਜਾਂ ਖੁਸ਼ ਹੋਣਾ ਉਹਨਾਂ ਨੂੰ ਇਹ ਅਹਿਸਾਸ ਕਰਵਾਉਂਦਾ ਕਿ ਉਹ ਜ਼ਿੰਦਗੀ ਦੇ ਵਿੱਚ ਕਿਤੇ ਪਿੱਛੇ ਰਹਿ ਗਏ ਨੇ। ਇਹ ਅਸਲ ਦੇ ਵਿੱਚ ਉਹਨਾਂ ਦੀ ਆਪਣੀ ਜ਼ਿੰਦਗੀ ਤੋਂ ਨਾਖੁਸ਼ੀ ਆ ਜੋ ਤੁਹਾਡੇ ਉੱਤੇ ਨਿਕਲਦੀ ਆ। ਇਸ ਲਈ ਜੇ ਕੋਈ ਤੁਹਾਡੇ ਨਿੱਜੀ ਫੈਸਲਿਆਂ ਜਾਂ ਖੁਸ਼ੀ ਦੇ ਪਲਾਂ ਨੂੰ ਵਾਰ-ਵਾਰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇਹ ਉਸ ਦੀ ਈਰਖਾ ਏ। ਯਾਦ ਰੱਖੋ, ਖੁਸ਼ ਲੋਕ ਕਦੇ ਵੀ ਦੂਜਿਆਂ ਦੀ ਖੁਸ਼ੀ ਤੇ ਸਵਾਲ ਨਹੀਂ ਕਰਦੇ। ਨਿਸ਼ਾਨੀ ਨੰਬਰ 11, ਤੁਹਾਡੀ ਮੌਜੂਦਗੀ ਦੇ ਵਿੱਚ ਖੁੱਲ੍ਹ ਕੇ ਹੱਸਣ ਤੋਂ ਗੁਰੇਜ਼ ਕਰਨਾ ਅਤੇ ਬੇਚੈਨੀ ਮਹਿਸੂਸ ਕਰਨਾ। ਹੁਣ ਆਉਣੇ ਆ ਉਹ ਆਖਰੀ ਨਿਸ਼ਾਨੀ ਜੋ ਸਭ ਤੋਂ ਜ਼ਿਆਦਾ ਹੈਰਾਨੀਜਨਕ ਆ, ਪਰ ਸਭ ਤੋਂ ਵੱਡਾ ਸੱਚ ਆ। ਇਹ ਆ ਤੁਹਾਡੀ ਮੌਜੂਦਗੀ ਦੇ ਵਿੱਚ ਖੁੱਲ੍ਹ ਕੇ ਹੱਸਣ ਜਾਂ ਮਜ਼ਾਕ ਕਰਨ ਤੋਂ ਗੁਰੇਜ਼ ਕਰਨਾ ਅਤੇ ਬੇਚੈਨੀ ਮਹਿਸੂਸ ਕਰਨਾ। ਜੇਕਰ ਕੋਈ ਵਿਅਕਤੀ ਤੁਹਾਡੇ ਆਸ-ਪਾਸ ਬੈਠਾ ਤਾਂ ਉਹ ਹਮੇਸ਼ਾ ਅਜੀਬ ਜਿਹੀ ਗੰਭੀਰਤਾ ਬਣਾਈ ਰੱਖਦਾ, ਭਾਵੇਂ ਆਲੇ-ਦੁਆਲੇ ਬਹੁਤ ਮਜ਼ਾਕ ਚੱਲ ਰਿਹਾ, ਉਹ ਖੁੱਲ੍ਹ ਕੇ ਸ਼ਾਮਲ ਨਹੀਂ ਹੁੰਦਾ। ਉਹ ਸਿਰਫ ਨਕਲੀ ਮੁਸਕਰਾਹਟ ਦੇਊਗਾ ਜਾਂ ਬੇਚੈਨੀ ਮਹਿਸੂਸ ਕਰੂਗਾ। ਮਨੋਵਿਗਿਆਨਿਕ ਕਾਰਨ ਅਸਲ ਦੇ ਵਿੱਚ ਖਾਰ ਖਾਣ ਵਾਲੇ ਵਿਅਕਤੀ ਦਾ ਅਵਚੇਤਨ ਮਨ ਤੁਹਾਨੂੰ ਦੁਸ਼ਮਣ ਸਮਝਦਾ। ਉਹਨਾਂ ਨੂੰ ਲੱਗਦਾ ਕਿ ਤੁਹਾਡੇ ਸਾਹਮਣੇ ਖੁਸ਼ ਹੋਣਾ ਜਾਂ ਆਰਾਮਦਾਇਕ ਮਹਿਸੂਸ ਕਰਨਾ ਹਾਰ ਮੰਨਣ ਦੇ ਬਰਾਬਰ ਆ। ਉਹਨਾਂ ਦੀ ਅੰਦਰੂਨੀ ਲੜਾਈ ਉਹਨਾਂ ਨੂੰ ਆਮ ਵਿਵਹਾਰ ਕਰਨ ਤੋਂ ਰੋਕਦੀ ਆ। ਉਹ ਤੁਹਾਡੇ ਨਾਲ ਮੁਕਾਬਲੇ ਦੇ ਵਿੱਚ ਇੰਨੇ ਉਲਝੇ ਹੋਏ ਨੇ ਕਿ ਉਹ ਤੁਹਾਡੀ ਮੌਜੂਦਗੀ ਦੇ ਵਿੱਚ ਖੁਸ਼ੀ ਨੂੰ ਪ੍ਰਗਟ ਨਹੀਂ ਕਰ ਸਕਦੇ। ਇਸ ਲਈ ਉਹ ਬੇਚੈਨ ਹੋ ਜਾਂਦੇ ਨੇ, ਜਿਵੇਂ ਉਹਨਾਂ ਨੂੰ ਕਿਸੇ ਗਲਤੀ ਦਾ ਡਰ ਹੋਵੇ। ਯਾਦ ਰੱਖੋ, ਦੋਸਤ ਤੁਹਾਡੇ ਨਾਲ ਆਰਾਮਦਾਇਕ ਮਹਿਸੂਸ ਕਰਦੇ ਨੇ। ਜੇਕਰ ਕੋਈ ਤੁਹਾਡੇ ਆਉਣ ਤੇ ਬੇਚੈਨ ਹੋ ਜਾਂਦਾ ਤਾਂ ਇਹ ਇਸ ਗੱਲ ਦਾ ਵੱਡਾ ਸਬੂਤ ਆ ਕਿ ਉਸਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਸੁਹਿਰਦ ਭਾਵਨਾ ਨਹੀਂ ਹੈ। ਸੋ ਦੋਸਤੋ, ਇਹ ਸਨ ਉਹ 11 ਹੈਰਾਨ ਕਰਨ ਵਾਲੀਆਂ ਨਿਸ਼ਾਨੀਆਂ ਜਿਨ੍ਹਾਂ ਤੋਂ ਤੁਹਾਨੂੰ ਪਤਾ ਲੱਗ ਸਕਦਾ ਕਿ ਕੌਣ ਤੁਹਾਡੇ ਤੋਂ ਖਾਰ ਖਾਂਦਾ। ਤੁਸੀਂ ਦੇਖਿਆ ਕਿ ਇਹ ਸਿਰਫ ਨਫ਼ਰਤ ਨਹੀਂ, ਬਲਕਿ ਉਸ ਵਿਅਕਤੀ ਦੀ ਆਪਣੀ ਅਸੁਰੱਖਿਆ ਏ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਲੋਕ ਤੁਹਾਡੇ ਤੋਂ ਨਫ਼ਰਤ ਨਹੀਂ ਕਰਦੇ, ਉਹ ਸਿਰਫ ਇਸ ਗੱਲ ਤੋਂ ਡਰਦੇ ਨੇ ਕਿ ਤੁਸੀਂ ਕਿੰਨੇ ਮਹਾਨ ਬਣ ਸਕਦੇ ਹੋ। ਉਹਨਾਂ ਦੀ ਈਰਖਾ ਤੁਹਾਡੇ ਲਈ ਇੱਕ ਕੰਪਾਸ ਆ ਜੋ ਦੱਸਦੀ ਹੈ ਕਿ ਤੁਸੀਂ ਸਹੀ ਰਾਸਤੇ ਤੇ ਹੋ। ਹੁਣ ਵੱਡਾ ਸਵਾਲ, ਇਹਨਾਂ ਈਰਖਾ ਕਰਨ ਵਾਲੇ ਲੋਕਾਂ ਦਾ ਕੀ ਕਰੀਏ? ਯਾਦ ਰੱਖੋ, ਲੜਨਾ ਜਾਂ ਬਦਲਾ ਲੈਣਾ ਨਹੀਂ, ਸਿਰਫ ਇਹ ਦੋ ਕੰਮ ਕਰੋ। ਪਹਿਲਾ, ਉਹਨਾਂ ਨੂੰ ਇਗਨੋਰ ਕਰੋ, ਉਹ ਤੁਹਾਡੇ ਧਿਆਨ ਦੇ ਹੱਕਦਾਰ ਨਹੀਂ ਨੇ। ਦੂਜਾ, ਸਫਲ ਹੋ ਜਾਓ। ਆਪਣੀ ਸਫਲਤਾ ਨੂੰ ਇੰਨਾ ਉੱਚਾ ਲੈ ਜਾਓ ਕਿ ਉਹ ਤੁਹਾਡੀ ਗੱਲ ਕਰਨ ਤੋਂ ਬਿਨਾਂ ਰਹਿ ਨਾ ਸਕਣ।
ਤੁਹਾਡੀ ਸਫਲਤਾ ਹੀ ਉਹਨਾਂ ਲਈ ਸਭ ਤੋਂ ਵੱਡੀ ਸਜ਼ਾ ਏ। ਤੁਹਾਨੂੰ ਕਿਹੜੀ ਨਿਸ਼ਾਨੀ ਸਭ ਤੋਂ ਵੱਧ ਸਹੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਇਸ ਵੀਡੀਓ ਨੂੰ ਉਹਨਾਂ ਲੋਕਾਂ ਨਾਲ ਜ਼ਰੂਰ ਸਾਂਝਾ ਕਰੋ ਜਿਨ੍ਹਾਂ ਦੀ ਤੁਸੀਂ ਪਰਵਾਹ ਕਰਦੇ ਹੋ। ਮਿਲਦੇ ਹਾਂ ਅਗਲੀ ਗਿਆਨ ਭਰਪੂਰ ਵੀਡੀਓ ਦੇ ਵਿੱਚ। ਧੰਨਵਾਦ। ਇਹ 11 ਗੱਲਾਂ ਦੱਸਣਗੀਆਂ ਕਿ ਕੌਣ ਤੁਹਾਡੇ ਤੋਂ ਖਾਰ ਖਾਂਦਾ। ਸੱਚਾਈ ਸੁਣ ਕੇ।